Amritsar court ਦੇ ਵਿੱਚ ਬਾਰ ਦੇ ਵਿੱਚ ਆਏ ਹਾਂ, ਆਪਣੇ ਵਕੀਲ ਸਾਹਿਬਾਨ ਜਿਹੜੇ ਆ, ਉਹਨਾਂ ਨਾਲ ਪੰਜਾਬ ਦੀ ਅੰਮ੍ਰਿਤਸਰ ਦੀ ਸਥਿਤੀ ਤੇ ਚਰਚਾ ਕੀਤੀ ਹੈ, ਚਿੰਤਾ ਪ੍ਰਗਟ ਕੀਤੀ ਹੈ। ਆਪਣੀ ਮੱਤ ਦਾ ਦਾਨ ਹੈ, ਸੋਚ ਕੇ ਕਰਿਓ, ਪੰਜਾਬ ਦੇ ਹਿੱਤ 'ਚ ਵੋਟ ਪਾਇਓ।
ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ VOTING ਹੋ ਰਹੀ ਹੈ, ਚਾਲੀ ਪਰਸੈਂਟ ਜਾਂ ਲੋਕ ਜਿਹੜੇ ਵੋਟ ਨਹੀਂ ਪਾਉਣ ਆ ਰਹੇ ਨਾ, ਉਹ ਉਹ ਬਾਅਦ ਚ ਪਛਤਾਉਂਦੇ ਆ।
ਜਿੰਨੇ ਬਾਰ ਦੇ ਮੈਂਬਰ, ਜਿੰਨੇ ਵਕੀਲ ਸਾਹਿਬਾਨ ਹੈ, ਸਭ ਨੇ ਬਹੁਤ ਪਿਆਰ ਕੀਤਾ, ਬਹੁਤ ਸਤਿਕਾਰ ਦਿੱਤਾ ਔਰ ਲਾਜ਼ਮੀ ਉਹ ਵੋਟ ਪਾਉਣ ਲੱਗਿਆ ਸਹੀ ਫੈਸਲਾ ਕਰ। ਅੰਮ੍ਰਿਤਸਰ ਕੋ ਅੰਮ੍ਰਿਤਸਰ ਕੋਰਟ ਦੇ ਵਿੱਚ ਬਾਰ ਦੇ ਵਿੱਚ ਆਏ ਹਾਂ, ਆਪਣੇ ਵਕੀਲ ਸਾਹਿਬਾਨ ਜਿਹੜੇ ਆ, ਉਹਨਾਂ ਨਾਲ ਪੰਜਾਬ ਦੀ ਅੰਮ੍ਰਿਤਸਰ ਦੀ ਸਥਿਤੀ ਤੇ ਚਰਚਾ ਕੀਤੀ ਹੈ, ਚਿੰਤਾ ਪ੍ਰਗਟ ਕੀਤੀ ਹੈ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸੋਚ ਸਮਝ ਕੇ ਵੋਟ ਪਾਉਣਾ, ਮਤਦਾਨ ਹੈ, ਆਪਣੀ ਮੱਤ ਦਾ ਦਾਨ ਹੈ, ਸੋਚ ਕੇ ਕਰਿਓ, ਪੰਜਾਬ ਦੇ ਹਿੱਤ 'ਚ ਵੋਟ ਪਾਇਓ, ਅੰਮ੍ਰਿਤਸਰ ਦੇ ਹਿੱਤ 'ਚ ਵੋਟ ਪਾਇਓ। ਇਹ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ। ਔਰ ਸਾਰੇ ਹੀ ਜਿੰਨੇ ਬਾਰ ਦੇ ਮੈਂਬਰ, ਜਿੰਨੇ ਵਕੀਲ ਸਾਹਿਬਾਨ ਹੈ, ਸਭ ਨੇ ਬਹੁਤ ਪਿਆਰ ਕੀਤਾ, ਬਹੁਤ ਸਤਿਕਾਰ ਦਿੱਤਾ ਔਰ ਲਾਜ਼ਮੀ ਉਹ ਵੋਟ ਪਾਉਣ ਲੱਗਿਆ ਸਹੀ ਫੈਸਲਾ ਕਰਨ।
ਬਸ ਨੇ ਇੰਨਾ ਅੱਛਾ ਰਿਸਪੌਂਸ ਦਿੱਤਾ ਹੈ। ਅੱਜ ਦੀ ਮੇਰਾ ਕਿਆ ਮੀਟਿੰਗ ਬੈਸਟ ਮੀਟਿੰਗ ਰਹੀ ਹੈ ਔਰ ਵਕੀਲ ਸਾਹਿਬਾਨ ਨੇ ਬੜਾ ਸੀਰੀਅਸਲੀ ਇਹਨਾਂ ਨੂੰ ਸੁਣਿਆ ਔਰ ਜਿਹੜੀ ਇਹਨਾਂ ਨੇ ਗੱਲ ਵੀ ਕੀਤੀ ਹੈ ਕਿ ਰਾਈਟ ਫॉर ਵੋਟ, ਜਿਹੜਾ ਰਾਈਟ ਫॉर ਵੋਟ ਹੈ ਜਿਹੜਾ, ਉਹਨੂੰ ਯੂਜ਼ ਕਰੋ। ਲੋਕ ਜਿਹੜੇ ਜਿਹੜੇ ਵੋਟ ਪਾਉਣ ਨਹੀਂ ਜਾਂਦੇ ਨਾ, ਉਹਨਾਂ ਲਈ ਵੀ ਮੈਂ ਰਿਕੁਐਸਟ ਕਰਨਾ ਚਾਹਾਂਗਾ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ VOTING ਹੋ ਰਹੀ ਹੈ, ਚਾਲੀ ਪਰਸੈਂਟ ਜਾਂ ਲੋਕ ਜਿਹੜੇ ਵੋਟ ਨਹੀਂ ਪਾਉਣ ਆ ਰਹੇ ਨਾ, ਉਹ ਉਹ ਬਾਅਦ ਚ ਪਛਤਾਉਂਦੇ ਆ। ਵੋਟ ਦਾ ਰਾਈਟ ਰਾਈਟ ਜ਼ਰੂਰ ਯੂਜ਼ ਕਰੋ। ਮੇਰੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਅ, ਹਦਾਇਤ ਹੈ, ਕਿਉਂਕਿ ਯੰਗ ਯੰਗ ਵੋਟਰ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਆਇਆ, ਕਿ ਆਪਣੇ ਵੋਟ ਨੂੰ ਇਸਤੇਮਾਲ ਕਰੋ, ਜਿਹਨੂੰ ਵੀ ਦੇਣਾ ਮੈਰਿਟ ਤੇ ਵੋਟ ਕਾਸਟ ਕਰੋ।
ਵਧੀਆ ਲੱਗਾ ਜੀ, ਜਿਵੇਂ ਸਾਰੇ ਕੈਂਡੀਡੇਟਸ ਆਏ ਆ, ਅੱਜ ਉਹ ਵੀ ਆਏ ਆ, ਅਸੀਂ ਉਹਨਾਂ ਨੂੰ ਬੈਸਟ ਵਿਸ਼ਿਜ਼ ਦਿੱਤੀਆਂ ਕਿ ਉਹ ਵੀ ਆਪਣੀ ਜਿਹੜੀ ਮੁਹਿੰਮ ਹੈ ਉਹਨੂੰ ਤੇਜ਼ ਕਰਨ। ਬਾਕੀ ਜਿਹੜੀ ਜਿੱਤ ਹਾਰ ਉਹਦੇ ਰੱਬ ਦੇ ਆਸਰੇ ਹੈ, ਪਰ ਵਧੀਆ ਲੱਗਾ ਕਿਉਂਕਿ ਉਹਨਾਂ ਨੇ ਬੜੀ ਆਊਟਸਪੋਕਨਲੀ ਔਰ ਬੜੇ ਓਪਨ ਲਫ਼ਜ਼ਾਂ ਦੇ ਵਿੱਚ ਗੱਲਾਂ ਕੀਤੀਆਂ ਔਰ ਅਸੀਂ ਉਹਨਾਂ ਨੂੰ ਬੈਸਟ ਵਿਸ਼ਿਜ਼ ਕਹਿੰਦੇ। ਪਾਰਟੀ ਲੈਵਲ ਤੋਂ ਉੱਠ ਕੇ ਦੋ ਠੀਕ ਨੇ, ਹਰ ਬੰਦੇ ਦੀ ਕਿਸੇ ਨਾ ਕਿਸੇ ਨਾਲ ਪਾਰਟੀ ਲੈਵਲ ਡੈਫੀਨੇਸ਼ਨ ਹੁੰਦੀ। ਜਿਹੋ ਜਿਹੀ ਤੁਹਾਡੀ ਸਪੀਚ ਸੁਣੀ ਹੈ, ਜਿਹੋ ਜਿਹਾ ਤੁਸੀਂ ਕਿਹਾ ਨਾ, ਇਹ ਗੱਲ ਦੀ ਤੁਹਾਨੂੰ ਗਾਈਡਲਾਈਨ ਦਿੰਦੇ ਆ, ਅਸੀਂ ਇਹ ਬੇਨਤੀ ਕਰਾਂਗੇ, ਉਹ ਸਾਰੇ ਹੋ ਸਕਦੇ ਕਿ ਵੋਟ ਨਹੀਂ ਪਊਗੀ, ਇਹ ਮੈਰਿਟ ਦੇ ਉੱਤੇ ਵੋਟ ਪਊਗੀ, ਤੁਹਾਡੀ ਕੈਪੇਬਿਲਿਟੀ ਦੇ ਉੱਤੇ ਵੋਟ ਪਏਗੀ। ਔਰ ਮੈਨੂੰ ਸਭ ਤੋਂ ਵਧੀਆ ਗੱਲ ਜਿਹੜੀ ਲੱਗੀ ਹੈ ਕਿ ਵਾਕਈ ਹੀ ਜਿਹੜੇ ਲੀਡਰ ਇੱਥੇ ਆਏ, ਹਰ ਇੱਕ ਨੇ ਇੱਕ ਗੱਲ ਕਹੀ ਕਿ ਕੋਡ ਆਫ ਕੰਡਕਟ ਇਹ ਹੈ, ਉਹ ਹੈ। ਤੁਸੀਂ ਕਮਿਟਮੈਂਟ ਕੀਤੀ ਹੈ, ਤੁਸੀਂ ਇੰਨੀ ਗੱਲ ਕਹੀ ਕਿ ਜੇ ਮੈਂ ਮੈਂਬਰ ਪਾਰਲੀਮੈਂਟ ਬਣਦਾ ਤੇ ਮੈਂ ਸਭ ਤੋਂ ਪਹਿਲੇ ਕਿ ਚੈੱਕ ਲਿਆ ਕੇ ਰੱਖੂੰਗਾ। ਉਹਦੇ ਬਾਵਜੂਦ ਵੀ ਦੇਖੋ, you are in power, ਤੁਸੀਂ ਸਟੇਟ ਦੇ ਉੱਤੇ।
ਅੰਮ੍ਰਿਤਸਰ ਕੋਰਟ ਦੇ ਵਿੱਚ ਬਾਰ ਦੇ ਵਿੱਚ ਆਏ ਹਾਂ। ਆਪਣੇ ਵਕੀਲ ਸਾਹਿਬਾਨ ਜਿਹੜੇ ਆ, ਉਹਨਾਂ ਨਾਲ ਪੰਜਾਬ ਦੀ, ਅੰਮ੍ਰਿਤਸਰ ਦੀ ਸਥਿਤੀ ਤੇ ਚਰਚਾ ਕੀਤੀ ਹੈ, ਚਿੰਤਾ ਪ੍ਰਗਟ ਕੀਤੀ ਹੈ। ਆਪਣੀ ਮੱਤ ਦਾ ਦਾਨ ਹੈ, ਸੋਚ ਕੇ ਕਰਿਓ, ਪੰਜਾਬ ਦੇ ਹਿੱਤ 'ਚ ਵੋਟ ਪਾਇਓ।
ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ VOTING ਹੋ ਰਹੀ ਹੈ, ਚਾਲੀ ਪਰਸੈਂਟ ਜਾਂ ਲੋਕ ਜਿਹੜੇ ਵੋਟ ਨਹੀਂ ਪਾਉਣ ਆ ਰਹੇ ਨਾ, ਉਹ ਉਹ ਬਾਅਦ ਚ ਪਛਤਾਉਂਦੇ ਆ।
ਜਿੰਨੇ ਬਾਰ ਦੇ ਮੈਂਬਰ, ਜਿੰਨੇ ਵਕੀਲ ਸਾਹਿਬਾਨ ਹੈ, ਸਭ ਨੇ ਬਹੁਤ ਪਿਆਰ ਕੀਤਾ, ਬਹੁਤ ਸਤਿਕਾਰ ਦਿੱਤਾ ਔਰ ਲਾਜ਼ਮੀ ਉਹ ਵੋਟ ਪਾਉਣ ਲੱਗਿਆ ਸਹੀ ਫੈਸਲਾ ਕਰ। ਅੰਮ੍ਰਿਤਸਰ ਕੋ ਅੰਮ੍ਰਿਤਸਰ ਕੋਰਟ ਦੇ ਵਿੱਚ ਬਾਰ ਦੇ ਵਿੱਚ ਆਏ ਹਾਂ। ਆਪਣੇ ਵਕੀਲ ਸਾਹਿਬਾਨ ਜਿਹੜੇ ਆ, ਉਹਨਾਂ ਨਾਲ ਪੰਜਾਬ ਦੀ, ਅੰਮ੍ਰਿਤਸਰ ਦੀ ਸਥਿਤੀ ਤੇ ਚਰਚਾ ਕੀਤੀ ਹੈ, ਚਿੰਤਾ ਪ੍ਰਗਟ ਕੀਤੀ ਹੈ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸੋਚ ਸਮਝ ਕੇ ਵੋਟ ਪਾਉਣਾ, ਮਤਦਾਨ ਹੈ, ਆਪਣੀ ਮੱਤ ਦਾ ਦਾਨ ਹੈ, ਸੋਚ ਕੇ ਕਰਿਓ, ਪੰਜਾਬ ਦੇ ਹਿੱਤ 'ਚ ਵੋਟ ਪਾਇਓ, ਅੰਮ੍ਰਿਤਸਰ ਦੇ ਹਿੱਤ 'ਚ ਵੋਟ ਪਾਇਓ। ਇਹ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ। ਔਰ ਸਾਰੇ ਹੀ ਜਿੰਨੇ ਬਾਰ ਦੇ ਮੈਂਬਰ, ਜਿੰਨੇ ਵਕੀਲ ਸਾਹਿਬਾਨ ਹੈ, ਸਭ ਨੇ ਬਹੁਤ ਪਿਆਰ ਕੀਤਾ, ਬਹੁਤ ਸਤਿਕਾਰ ਦਿੱਤਾ ਔਰ ਲਾਜ਼ਮੀ ਉਹ ਵੋਟ ਪਾਉਣ ਲੱਗਿਆ ਸਹੀ ਫੈਸਲਾ ਕਰਨ।
ਬਸ ਨੇ ਇੰਨਾ ਅੱਛਾ ਰਿਸਪੌਂਸ ਦਿੱਤਾ ਹੈ। ਅੱਜ ਦੀ ਮੇਰਾ ਖਿਆਲ ਮੀਟਿੰਗ ਬੈਸਟ ਮੀਟਿੰਗ ਰਹੀ ਹੈ ਔਰ ਵਕੀਲ ਸਾਹਿਬਾਨ ਨੇ ਬੜਾ ਸੀਰੀਅਸਲੀ ਇਹਨਾਂ ਨੂੰ ਸੁਣਿਆ ਔਰ ਜਿਹੜੀ ਇਹਨਾਂ ਨੇ ਗੱਲ ਵੀ ਕੀਤੀ ਹੈ ਕਿ ਰਾਈਟ ਫਾਰ ਵੋਟ ਜਿਹੜਾ ਰਾਈਟ ਫਾਰ ਵੋਟ ਹੈ ਜਿਹੜਾ, ਉਹਨੂੰ ਯੂਜ਼ ਕਰੋ। ਲੋਕ ਜਿਹੜੇ ਜਿਹੜੇ ਵੋਟ ਪਾਉਣ ਨਹੀਂ ਜਾਂਦੇ ਨੇ, ਉਹਨਾਂ ਲਈ ਵੀ ਮੈਂ ਰਿਕੁਐਸਟ ਕਰਨਾ ਚਾਹਾਂਗਾ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ VOTING ਹੋ ਰਹੀ ਹੈ, ਚਾਲੀ ਪਰਸੈਂਟ ਜਾਂ ਲੋਕ ਜਿਹੜੇ ਵੋਟ ਨਹੀਂ ਪਾਉਣ ਆ ਰਹੇ ਨਾ, ਉਹ ਉਹ ਬਾਅਦ ਚ ਪਛਤਾਉਂਦੇ ਆ। ਵੋਟ ਦਾ ਰਾਈਟ ਰਾਈਟ ਜ਼ਰੂਰ ਯੂਜ਼ ਕਰੋ। ਮੇਰੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਅ, ਹਦਾਇਤ ਹੈ, ਕਿਉਂਕਿ ਯੰਗ ਯੰਗ ਵੋਟਰ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਆਇਆ, ਕਿ ਆਪਣੇ ਵੋਟ ਨੂੰ ਇਸਤੇਮਾਲ ਕਰੋ, ਜਿਹਨੂੰ ਵੀ ਦੇਣਾ ਮੈਰਿਟ ਤੇ ਵੋਟ ਕਾਸਟ ਕਰੋ।
ਵਧੀਆ ਲੱਗਾ ਜੀ, ਜਿਵੇਂ ਸਾਰੇ ਕੈਂਡੀਡੇਟਸ ਆਏ ਆ, ਅੱਜ ਉਹ ਵੀ ਆਏ ਆ, ਅਸੀਂ ਉਹਨਾਂ ਨੂੰ ਬੈਸਟ ਵਿਸ਼ਿਜ਼ ਦਿੱਤੀਆਂ ਕਿ ਉਹ ਵੀ ਆਪਣੀ ਜਿਹੜੀ ਮੁਹਿੰਮ ਹੈ ਉਹਨੂੰ ਤੇਜ਼ ਕਰਨ। ਬਾਕੀ ਜਿਹੜੀ ਜਿੱਤ ਹਾਰ ਉਹਦੇ ਰੱਬ ਦੇ ਆਸਰੇ ਹੈ, ਪਰ ਵਧੀਆ ਲੱਗਾ ਕਿਉਂਕਿ ਉਹਨਾਂ ਨੇ ਬੜੀ ਆਊਟਸਪੋਕਨਲੀ ਔਰ ਬੜੇ ਓਪਨ ਲਫ਼ਜ਼ਾਂ ਦੇ ਵਿੱਚ ਗੱਲਾਂ ਕੀਤੀਆਂ ਔਰ ਅਸੀਂ ਉਹਨਾਂ ਨੂੰ ਬੈਸਟ ਵਿਸ਼ਿਜ਼ ਕਹਿੰਦੇ। ਪਾਰਟੀ ਲੈਵਲ ਤੋਂ ਉੱਠ ਕੇ ਦੋ ਠੀਕ ਨੇ, ਹਰ ਬੰਦੇ ਦੀ ਕਿਸੇ ਨਾ ਕਿਸੇ ਨਾਲ ਪਾਰਟੀ ਲੈਵਲ ਜਿਹੋ ਜਿਹੀ ਤੁਹਾਡੀ ਸਪੀਚ ਸੁਣੀ ਹੈ, ਜਿਹੋ ਜਿਹਾ ਤੁਸੀਂ ਕਿਹਾ ਨਾ, ਇਹ ਗੱਲ ਦੀ ਤੁਹਾਨੂੰ ਗਾਈਡਲਾਈਨ ਦਿੰਦੇ ਆ, ਅਸੀਂ ਇਹ ਬੇਨਤੀ ਕਰਾਂਗੇ, ਹੁਣ ਤੁਹਾਡੇ ਫੁੱਫੜ ਦੇ ਕਹਿਣ ਤੇ ਵੋਟ ਨਹੀਂ ਪਊਗੀ, ਇਹ ਮੈਰਿਟ ਦੇ ਉੱਤੇ ਵੋਟ ਪਊਗੀ, ਤੁਹਾਡੀ ਕੈਪੇਬਿਲਿਟੀ ਦੇ ਉੱਤੇ ਵੋਟ ਪਏਗੀ। ਔਰ ਮੈਨੂੰ ਸਭ ਤੋਂ ਵਧੀਆ ਗੱਲ ਜਿਹੜੀ ਲੱਗੀ ਹੈ ਕਿ ਵਾਕਈ ਹੀ ਜਿਹੜੇ ਲੀਡਰ ਇੱਥੇ ਆਏ, ਹਰ ਇੱਕ ਨੇ ਇੱਕ ਗੱਲ ਕਹੀ ਕਿ ਕੋਡ ਆਫ ਕੰਡਕਟ ਇਹ ਹੈ, ਉਹ ਹੈ, ਤੁਸੀਂ ਕਮਿਟਮੈਂਟ ਕੀਤੀ ਹੈ। ਤੁਸੀਂ ਇੰਨੀ ਗੱਲ ਕਹੀ ਕਿ ਜੇ ਮੈਂ ਮੈਂਬਰ ਪਾਰਲੀਮੈਂਟ ਬਣਦਾ ਤੇ ਮੈਂ ਸਭ ਤੋਂ ਪਹਿਲੇ ਕਿ ਪਹਿਲੇ ਰੇਟ ਪਾਉਂਗਾ। ਉਹਦੇ ਬਾਵਜੂਦ ਵੀ ਦੇਖੋ, you are in power, ਤੁਸੀਂ ਸਟੇਟ ਦੇ ਉੱਤੇ।